ਅਸਲਾਮ ਵਾਲੇਕੁਮ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਜਿਹੜੀ ਜ਼ਿੰਦਗੀ ਆ ਉਹਦਾ ਆਨੰਦ ਮਾਣ ਰਹੇ ਹੋਵੋਗੇ। ਸੋ ਅਸੀਂ ਆਏ ਸੀਗੇ ਮਨਾਲੀ ਘੁੰਮਣ। ਸੋ ਦੋਸਤੋ, ਚਲੋ ਕਈ ਥਾਵਾਂ ਤੇ ਘੁੰਮ ਕੇ ਆਏ ਆਂਗੇ, ਵੀਡੀਓ ਵੀ ਪਹਿਲਾਂ ਪਾਈ ਆ, ਹੋਰ ਵੀਡੀਓ ਵੀ ਪਾਉਣੀਆਂ ਨੇ। ਸੋ ਇਹ ਆਪਾਂ ਗੱਲ ਕਰਨ ਜਾ ਰਹੇ ਹਾਂ, ਇੱਥੇ ਬਹੁਤ ਹੀ ਮਸ਼ਹੂਰ ਇੱਕ ਮੰਦਿਰ ਹੈ, ਹਡਿੰਬਾ ਟੈਂਪਲ ਦੇ ਨਾਮ ਨਾਲ ਮਸ਼ਹੂਰ ਹੈ। ਬਹੁਤ ਹੀ ਪੁਰਾਣਾ ਤੇ ਦੇਖਣਯੋਗ ਮੰਦਿਰ ਹੈ, ਪਰੰਤੂ ਅਸੀਂ ਅੱਜ ਉਹ ਮੰਦਿਰ ਦੇਖਣ ਲਈ ਆਏ ਸੀ। ਸੋ ਦੋਸਤੋ, ਇਹ ਮੰਦਿਰ 1 ਅਪ੍ਰੈਲ 2025 ਤੋਂ 30 ਅਪ੍ਰੈਲ 2025 ਤੱਕ ਬੰਦ ਹੈ, ਕਿਉਂਕਿ ਇਸ ਮੰਦਿਰ ਤੱਕ ਪਹੁੰਚਣ ਲਈ ਤੁਹਾਨੂੰ ਕਾਫੀ ਪੌੜੀਆਂ ਚੜ੍ਹਨੀਆਂ ਪੈਂਦੀਆਂ ਤੇ ਕਾਫੀ ਤੁਰ ਕੇ ਆਉਣਾ ਪੈਂਦਾ, ਯਾਨੀ ਕਿ ਕਾਫੀ ਨੀਚੇ ਤੋਂ ਉੱਪਰ ਤੱਕ ਆਉਣਾ ਪੈਂਦਾ, ਜਿਸ ਕਾਰਨ ਲੋਕ ਨੀਚੇ ਜਿੱਥੋਂ ਰਸਤਾ ਗਾ ਉੱਥੇ ਮੰਦਿਰ ਵੱਲੋਂ ਲਿਖ ਕੇ ਨਹੀਂ ਲਗਾਇਆ ਗਿਆ ਕਿ ਮੰਦਿਰ ਇੱਕ ਮਹੀਨੇ ਲਈ ਬੰਦ ਆ, ਕਿਉਂਕਿ ਇਸੇ ਕਰਕੇ ਲੋਕ ਆ ਕੇ ਮੰਦਿਰ ਦੇ ਜਮਾਂ ਮੇਨ ਐ ਮੰਨ ਕੇ ਚੱਲੋ ਨੇੜਿਓਂ ਜਦੋਂ ਪਹੁੰਚ ਜਾਂਦੇ ਆ ਉੱਪਰ, ਤਾਂ ਉੱਥੇ ਆ ਕੇ ਉਹਨਾਂ ਨੂੰ ਨਿਰਾਸ਼ਾ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਮੰਦਿਰ ਬੰਦ ਹੈ। ਇਸੇ ਲਈ ਇਹ ਵੀਡੀਓ ਪਾਉਣ ਦਾ ਮਕਸਦ ਇਹ ਸੀ, ਅਸੀਂ ਵੀ ਚੱਲ ਕੇ ਆਏ ਹਾਂ ਉੱਪਰ ਤੇ ਸਾਨੂੰ ਵੀ ਉਰੇ ਆ ਕੇ ਪਤਾ ਲੱਗਿਆ ਕਿ ਜਿਹੜਾ ਹੜਿੰਬਾ ਟੈਂਪਲ ਆ, ਜਿਹੜਾ ਹੜਿੰਬਾ ਮਾਤਾ ਦਾ ਮੰਦਿਰ ਹੈ, ਉਹ ਮੰਦਿਰ ਬੰਦ ਹੈ। ਇਹ ਮੰਦਿਰ ਬਹੁਤ ਹੀ ਪੁਰਾਣਾ ਤੇ ਇਹਨੂੰ ਦੇਖਣ ਲਈ ਦੂਰੋਂ ਦੂਰੋਂ ਸੈਲਾਨੀ ਆਉਂਦੇ ਨੇ ਮਨਾਲੀ ਦੇ ਵਿੱਚ, ਹਿਮਾਚਲ ਪ੍ਰਦੇਸ਼। ਸੋ ਅਸੀਂ ਵੀ ਆਏ ਸੀਗੇ, ਸਾਨੂੰ ਵੀ ਐਂ ਸੀ ਵੀ ਚਲੋ ਆਪਾਂ ਮੰਦਿਰ ਦੇ ਦਰਸ਼ਨ ਕਰਕੇ ਆਈਏ ਤੇ ਜ਼ਰੂਰ ਦੇਖ ਕੇ ਆਈਏ, ਪਰ ਜਦੋਂ ਅਸੀਂ ਉੱਪਰ ਆ ਗਏ ਤਾਂ ਸਾਨੂੰ ਪਤਾ ਲੱਗਿਆ ਮੰਦਿਰ ਬੰਦ ਹੈ। ਸੋ ਇਹ ਵੀਡੀਓ ਇਸੇ ਲਈ ਪਾਈ ਆ ਕਿਉਂਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਲੋਕ ਇੱਕ ਮਹੀਨਾ, 1 ਮਈ 2025 ਨੂੰ ਮੰਦਿਰ ਦੁਬਾਰਾ ਖੁੱਲੂਗਾ, ਉਸ ਤੋਂ ਬਾਅਦ ਤੁਸੀਂ ਇਸ ਮੰਦਿਰ ਦੇ ਦਰਸ਼ਨ ਕਰ ਸਕਦੇ ਹੋ। ਸੋ ਮੰਦਿਰ ਨੂੰ ਜਾਣ ਵਾਲਾ ਰਸਤਾ, ਜਿਸ ਰਸਤੇ ਤੇ ਅਸੀਂ ਖੜ੍ਹੇ ਹਾਂ, ਇਹ ਬੰਦ ਕਰਿਆ ਹੋਇਆ ਤੇ ਉਹ ਸਾਹਮਣੇ ਆ ਜਿਹੜਾ ਇਹ ਆਹ ਵਾਲੇ ਦਰਖਤਾਂ ਦੇ ਵਿੱਚ ਨਾ ਇਹ ਮੰਦਿਰ ਹੈ, ਜੋ ਮੰਦਿਰ ਦੇ ਵਿੱਚ ਕੰਮ ਚੱਲ ਰਿਹਾ ਸ਼ਾਇਦ, ਉਸ ਕਰਕੇ ਮੰਦਿਰ ਇੱਕ ਮਹੀਨੇ ਦੇ ਲਈ ਬੰਦ ਕੀਤਾ ਗਿਆ। ਸੋ ਦੋਸਤੋ, ਜਿਹੜੇ ਵੀ ਦੋਸਤ ਆਉਂਦੇ ਨੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ 1 ਮਈ 2025 ਨੂੰ ਮੰਦਿਰ ਦੁਬਾਰਾ ਖੁੱਲੂਗਾ, ਉਸ ਤੋਂ ਬਾਅਦ ਦਰਸ਼ਨ ਕਰਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਧੰਨਵਾਦ ਦੋਸਤੋ।